ਕੀ ਚੱਲ ਰਹੀ ਹੈ ਨਹੀਂ ਕਿਸ ਤਰ੍ਹਾਂ ਕੰਮ ਕਰ ਰਹੇ ਬੜਾ ਪਿਆਰ ਮਿਲ ਰਿਹਾ ਇਹ ਸਰਕਾਰ ਤੋਂ ਹਰ ਵਰਗ ਦੁਖੀ ਆ ਕਰਮਚਾਰੀ ਵੀ ਦੁਖੀ ਆ ਵਪਾਰੀ ਵੀ ਦੁਖਰੀ ਦੁਖੀ ਆ ਕਿਸਾਨ ਵੀ ਦੁਖੀ ਆ ਮਜ਼ਦੂਰ ਵੀ ਦੁਖੀ ਆ ਸੋ ਸਾਰੇ ਵਰਗਾਂ ਦਾ ਮੈਨੂੰ ਬਹੁਤ ਪਿਆਰ ਮਿਲ ਰਿਹਾ ਲੋਕ ਆਪਣਾ ਬੱਚਾ ਸਮਝ ਕੇ ਗਿਰਜ਼ਾਰ ਤੇ ਕਾਰਗੁਜ਼ਾਰੀ ਮੇਰੀ ਪਿਛਲੀ ਬੈਕਗ੍ਰਾਉਂਡ ਦੇਖ ਕੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਜੋ ਪੰਜਾਬ ਨੂੰ ਦੇਣਾ ਉਸ ਨੂੰ ਦੇਖ ਕੇ ਪੰਜਾਬ ਦੇ ਲੋਕਾਂ ਨੇ ਹੁਣ ਮਨ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਤਕੜਾ ਕਰਨਾ ਪੰਜਾਬ 'ਚ ਮੈਨੂੰ ਲੱਗਦਾ ਅਸੀਂ 13 ਦੀਆਂ 13 ਸੀਟਾਂ ਜੜੀਆਂ ਪੰਜਾਬ 'ਚ ਉਹ ਜਿੱਤਾਂਗੇ ਜੋ ਰਿਸਪੌਂਸ ਸਾਰਾ ਤੁਹਾਡੇ ਸਾਹਮਣੇ ਆ ਇੰਨੇ ਜਿੱਥੇ ਵੀ ਮੈਂ ਜਾਂਦਾ ਆ ਰੈਲੀਆਂ ਹੀ ਹੋ ਜਾਂਦੀਆਂ ਕੱਲ ਵੀ ਤੁਸੀਂ ਦੇਖਿਆ ਹੋਣਾ ਕਾਢੀ ਜ਼ਬਰਦਸਤ ਹਜ਼ਾਰਾਂ ਦੀ ਗਿਣਤੀ 'ਚ ਲੋਕ ਮੈਨੂੰ ਅਸ਼ੀਰਵਾਦ ਦੇਣ ਆਏ ਔਰ ਜਿਹੜੀ ਆਮ ਆਦਮੀ ਪਾਰਟੀ ਆ ਇਹ ਤਾਂ ਇਲੈਕਸ਼ਨਾਂ 'ਚ ਵੀ ਲੋਕਾਂ ਨਾਲ ਧੱਕਾ ਕਰਦੀ ਆ ਅੱਜ ਮੇਰੇ ਕੋਲ ਆ 24 ਪਿੰਡਾਂ ਦੇ ਲੋਕ ਆਏ ਸੀਗੇ ਸਰਕਾਰ ਨੇ ਦੇਖੋ 22 ਸਾਲ ਪਹਿਲਾਂ ਜ਼ਮੀਨ ਐਕਵਾਇਰ ਕਰੀ ਫੁੱਟੀ ਕਾਡੀ ਨਹੀਂ ਹੁੰਦੀ ਹੁਣ ਉਹਨਾਂ ਦਾ ਬੇਸ ਰੇਟ ਆ ਜਿਹੜਾ ਨਾ 20 ਲੱਖ ਰੁਪਏ ਕੀਮਤ ਪਰ ਰਹੇ ਆ ਜਿੱਥੇ ਜ਼ਮੀਨ ਦੀ ਕੀਮਤ 5 ਕਰੋੜ ਰੁਪਏ ਏਕੜ ਆ ਉਥੇ ਕਹਿੰਦੇ 20 ਲੱਖ ਰੁਪਏ ਕਿੱਲੇ ਦੇ ਹਿਸਾਬ ਨਾਲ ਤੁਹਾਨੂੰ ਕੈਲਕੂਲੇਟ ਕਰਕੇ ਪੈਸੇ ਦੇ ਦਿੰਦੇ ਸੋ ਜ਼ਿਮੀਂਦਾਰਾਂ ਨਾਲ ਨੀਰਾ ਧੱਕਾ ਆ ਸ਼੍ਰੋਮਣੀ ਅਕਾਲੀ ਦਲ ਕਿਸੇ ਕਿਸਾਨ ਨਾਲ ਧੱਕਾ ਨਹੀਂ ਹੁੰਦੇ ਉਹ ਵੀ ਡਟ ਕੇ ਖੜੋਗੇ ਸੋ ਪ੍ਰਮਾਤਮਾ ਕਰੂਗਾ ਲੋਕ ਕਿਰਦਾਰੀ ਔਰ ਕਰ ਕਰਦਾਰ ਔਰ ਕਾਰਗੁਜ਼ਾਰੀ ਤੇ ਫੈਸਲੇ ਕਰਨਗੇ ਮੇਰੀ ਕੰਪੇਨ ਕਿਸਾਨਾਂ ਦੇ ਅੱਖ ਦੇ ਵਿੱਚ ਕਿਸ ਤਰ੍ਹਾਂ ਟਰਮ ਅਕਾਲੀ ਦਲ ਦੀ ਫੈਲ ਕਰੂਗੀ ਸਾਡੀ ਜ਼ਿੰਮੇਵਾਰੀ ਹੈ ਅਸੀਂ ਪੰਜਾਬ ਦੀ ਪਾਰਟੀ ਆ ਡਟ ਕੇ ਲੜਾਈ ਲੜਾਂਗੇ ਸੜਕ ਤੇ ਵੀ ਲੜਾਂਗੇ ਲੋਕ ਸਭਾ 'ਚ ਵੀ ਲੜਾਂਗੇ ਤੇ ਜ਼ਰੂਰਤ ਪਈ ਤੇ ਹਾਈ ਕੋਰਟ 'ਚ ਵੀ ਲੜਾਂਗੇ ਆ ਦੇਖੋ ਤੁਸੀਂ ਆ ਯਾਰ ਜੀ ਟਰਮ ਅਕਾਲੀ ਦਲ ਜਿੰਦਾਬਾਦ ਟਰਮ ਅਕਾਲੀ ਦਲ ਜਿੰਦਾਬਾਦ 2 ਏਕੜ ਫਰੋਮ 2 ਏਕੜ ਫਰੋਂ ਦੀ ਮੇਨ ਰੋਡ 2 ਏਕੜ ਪਿੱਛੇ हट ਕੇ ਜਿਹੜੀ ਮੇਨ ਰੋਡ ਤੇ ਹੈ ਨਾ ਉਹਦੀ ਕੀਮਤ 20 ਲੱਖ ਰੁਪਏ ਕਿੱਲਾ ਦੱਸ ਰਹੇ ਪੰਜਾਬ 'ਚ 20 ਲੱਖ ਰੁਪਏ 'ਚ ਤਾਂ ਜੰਗਲ ਨਹੀਂ ਮਿਲਦਾ 20 ਵੀ ਫੁੱਟ ਉੰਗੀਆਂ ਜ਼ਮੀਨਾਂ ਨਹੀਂ ਮਿਲਦੀਆਂ ਜੀ ਇੱਥੇ ਜ਼ਮੀਨ 5 ਕਰੋੜ ਰੁਪਏ ਕਿੱਲਾ ਉਸੇ 20 ਲੱਖ ਰੁਪਏ ਕੀਮਤ ਬਾਰੇ ਇਸ ਤੋਂ ਮਾੜੀ ਗੱਲ ਪੰਜਾਬੀਆਂ ਵਾਸਤੇ ਪੰਜਾਬ ਵਾਸਤੇ ਕੀ ਹੋ ਸਕਦੀ ਸੋ ਲੋਕ ਇਹਨਾਂ ਨੂੰ ਸਬਕ ਸਿਖਾਣਗੇ ਪਰ ਮੈਂ ਪਰਦੇਸਪੁਰ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਐਫ ਆਈ ਆਰ ਦਾ ਮੁੱਦਾ ਸਾਡੀ ਸਰਕਾਰ ਨੇ ਉਹ ਅਸਤੀਫਾ ਦੇ ਦਿੱਤਾ ਸੀ ਤੇ ਕਪਤਾਨ ਵਰਿੰਦਰ ਸਿੰਘ ਨੇ ਅਸੀਂ ਐਸਵਾਈਐਲ ਨੂੰ ਲੈ ਕੇ ਅਸੀਂ ਜੀ ਦਾ ਤੇ ਐਸਵਾਈਐਲ ਨੂੰ ਲੈ ਕੇ ਅਸੀਂ ਖੜੇ ਹੋਏ ਹਾਂ ਜਦੋਂ ਐਸਵਾਈਐਲ ਦਾ ਇੰਦਰਾ ਗਾਂਧੀ ਨੇ ਟੱਕ ਲਾਣਾ ਦਾ ਇਹੀ ਅਮਰਿੰਦਰ ਸਿੰਘ ਅਖਬਾਰਾਂ 'ਚ ਬੜੀ ਬੜੀ ਐਡਾਂ ਦੇ ਕੇ ਸੋਨੇ ਦੀ ਕਹੀ ਲੈ ਕੇ ਆਇਆ ਸੀਗਾ ਐਸਵਾਈਐਲ ਤਾਂ ਜੇ ਬਾਦਲ ਸਾਹਿਬ ਕਪੂਰੀ 'ਚ ਮੋਰਚਾ ਨਾ ਲਾਂਦੇ ਸ਼੍ਰੋਮਣੀ ਅਕਾਲੀ ਦਲ ਕਪੂਰੀ 'ਚ ਮੋਰਚਾ ਨਾ ਲਾਂਦਾ ਨਾ ਹੁਣ ਨੂੰ ਬਣੀ ਹੋਣੀ ਸੀਗੇ ਬਾਦਲ ਸਾਹਿਬ ਨੇ ਆ ਜਿਹੜੀ ਇਹ ਨਹਿਰ ਦੀ ਜ਼ਮੀਨ ਆ ਉਹਨੂੰ ਡੀ ਨੋਟੀਫਾਈ ਕਰਕੇ ਜ਼ਮੀਨਾਂ ਨੂੰ ਵਾਪਸ ਜ਼ਿਮੀਦਾਰਾਂ ਨੂੰ ਵਾਪਸ ਇੰਤਕਾਲ ਚੜਾ ਕੇ ਐਸਵਾਈਐਲ ਦਾ ਭੋਗ ਆ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪਾਇਆ ਜਿਹੜੇ ਤੁਸੀਂ ਪਹੁੰਚੇ ਵਾਲੀਪੁਰ ਦਾ ਲੋਕਾਂ ਨੇ ਆਪਣੀ ਰੱਖੀ ਹੈ ਦਿੱਕਤ ਰਹੀਆਂ ਨੇ ਕਿ ਟੀਮਰੇਜ ਦੀ ਪ੍ਰੋਬਲਮ ਹੋਰ ਬੜੀ ਐ ਦਿੱਕਤ ਤੁਸੀਂ ਨਾ ਜੀ ਇਹਨਾਂ 7 ਸਾਲਾਂ ਦੀ ਕਾਰਗੁਜ਼ਾਰੀ ਦੇਖਣੀ ਆ ਨਾ ਉਹ ਸਾਹਮਣੇ ਪਾਣੀ 'ਚ ਦੇਖੋ ਤੁਸੀਂ 5.5-6 ਕਰੋੜ ਰੁਪਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਇਥੇ ਸੀਵਰੇਜ ਵਾਟਰ ਸਪਲਾਈ ਸੜਕਾਂ ਰੋਡਾਂ ਤੇ ਲਗਿਆਤਾ 15 ਕਰੋੜ ਰੁਪਏ 15 ਕਰੋੜ ਰੁਪਏ ਇਥੇ ਖਰਚ ਹੋਏ ਤੇ ਅੱਜ ਉਹ ਦੇਖ ਲਿਓ ਸੀਵਰੇਜ ਕਲੀਨ ਵੀ ਨਹੀਂ ਹੁੰਦਾ ਪਾਣੀ ਜਿਹੜਾ ਨਾ ਸੜਕ ਦੇ ਉੱਤੇ ਨੈਸ਼ਨਲ ਹਾਈਵੇ ਤੇ ਚੱਲ ਰਿਹਾ ਇਹਨਾਂ ਨੂੰ ਬਿਲਕੁਲ ਇਹ ਵੀ ਸ਼ਰਮ ਨਹੀਂ ਆਉਂਦੀ ਵੀ ਅੱਜ ਵੋਟਰਾਂ ਦਾ ਟਾਈਮ ਆ ਲੋਕ ਕਿੰਨੇ ਤੰਗ ਆ ਗਏ ਬਰਬਾਦ ਕਰ ਦਿਆ ਪੰਜਾਬ ਨੂੰ 13 ਦੀ 13 ਸੀਟਾਂ ਲੱਗੇ ਜਾਂ ਕੰਮ ਵੀ ਬੜੇ ਕੀਤੇ ਨੇ ਕਹਿੰਦੇ ਆਮ ਆਦੀ ਪਾਰਟੀ ਸਰਕਾਰ ਨੇ 13 ਦੀ 13 ਸੀਟਾਂ ਤੇ ਜ਼ਮਾਨਤ ਜਬਤ ਹੋਊਗੀ ਕੱਖ ਵੀ ਨਹੀਂ ਕਰਿਆ ਲੋਕਾਂ ਨੂੰ ਮੂਰਖ ਬਣਾਇਆ ਆ ਬੀਬੀਆਂ ਮੇਰੇ ਪਿੱਛੇ ਖੜੀਆਂ ਬੀਬੀਆਂ ਮੇਰੇ ਪਿੱਛੇ ਖੜੀਆਂ ਦੇ ਦੇ 1000 ਰੁਪਏ ਇਹਨਾਂ ਨੇ ਕਹਿੰਦੇ ਤੇ ਸਿਕਿਉਰਟੀ ਨੇ ਲਵਾਗੇ 80 80 ਗਨਮੈਨ ਲੈ ਕੇ ਪਿੰਡਾਂ 'ਚ ਘੁੰਮਦੇ ਆ ਕਹਿੰਦੇ ਤੇ ਗੱਡੀ ਨਹੀਂ ਲਵਾਗੇ ਮੇਰੇ ਕੋਲ 100 100 ਗੱਡੀਆਂ ਲੈ ਕੇ ਭਗਵੰਤ ਸਾਨ ਘੁੰਮ ਰਿਆ ਕਹਿੰਦੇ ਤੇ ਕੋਠੀ ਨਹੀਂ ਲਵਾਗੇ ਇਹਨਾਂ ਦਾ ਜਿਹੜਾ ਕੀ ਆਕਾ ਕਹਦੇ ਮੈਂ ਕੇਜਰੀਵਾਲ 86 ਕਰੋੜ ਰੁਪਏ ਆਪਣੀ ਕੋਠੀ ਤੇ ਜਿਹੜਾ ਖਰਚ ਕਰਵਾ ਕੇ ਪਤਾ ਨਹੀਂ ਕਿੱਡਾ ਕ ਮਹਿਲ ਬਣਾਇਆ ਉਹਦੇ ਚ ਰਾਤ ਨੂੰ ਸੌਂਦਾ ਹੈਗਾ ਸੋ ਲੋਕ ਲੋਕ ਠਗਿਆ ਹੋਇਆ ਮਹਿਸੂਸ ਕਰ ਰਹੇ ਆ ਇਸੇ ਇਲੈਕਸ਼ਨਾਂ 'ਚ ਜ਼ਮਾਨਤਾਂ ਜਬਤ ਕਰਵਾਣਗੇ ਆ ਡਾਕਟਰ ਧਰਮਪ੍ਰੀਤ ਗੰਦ ਕਹਿੰਦੇ ਕਹਿੰਦੇ ਕਿ ਉਹ ਫਕੀਰ ਨੇ ਉਹਨਾਂ ਦਾ ਸਲੋਗਨ ਵੀ ਦਿੱਤਾ ਜਾ ਰਿਹਾ ਜੀ ਉਹਨਾਂ ਵੱਲੋਂ ਕਿਸ ਤਰ੍ਹਾਂ ਦੇਖਦੇ ਆ ਇਸ ਚੀਜ਼ ਉੱਤੇ ਫਕੀਰਾਂ ਕੋਲ ਤਾਂ ਨਾ ਜੀ ਫਕੀਰੀ ਹੋਂਦੀ ਆ ਇਹਨੇ ਜਿਹੜੇ ਤਨ ਦੇ ਪਾਏ ਹੋਏ ਉਹੀ ਕੱਪੜੇ ਹੁੰਦੇ ਆ ਕੋਈ ਫਕੀਰ ਦੇਖਿਆ ਜਿਹੜਾ 20-25 ਕਰੋੜ ਦੀ ਪ੍ਰਾਪਰਟੀ ਖਰੀਦ ਕੇ ਵਿੱਚ 50-60 ਕਰੋੜ ਰੁਪਇਆ ਹਸਪੀਟਲ ਤੇ ਲਾ ਲੇ ਆ ਫਾਰਾ ਚੌਂਕ ਦੇ ਨੇੜੇ ਕਿੱਡਾ ਵੱਡਾ ਹਸਪੀਟਲ ਤਿਆਰ ਹੋ ਰਿਹਾ ਉਹ ਦੇਖ ਲਿਓ ਤੁਸੀਂ ਇਹ ਫਕੀਰਾਂ ਦੇ ਨਹੀਂ ਹੁੰਦੇ ਇਹ ਫਿਰ ਫਕੀਰਾਂ ਨੂੰ ਲਾਲਚ ਕਿਸ ਤਰ੍ਹਾਂ ਜੀ ਮਤਲਬ ਉਹ ਕਹਿ ਰਹੇ ਐਮਪੀ ਬੜੇ ਨੇ ਕੋਈ ਪਹਿਲਾ ਆਮ ਆਦੀ ਪਾਰਟੀ ਜਿੱਦੀ ਕੇ ਫਿਰ ਅਜਾਦ ਕਰੇ ਉਹ ਕਾਂਗਰਸ ਜਾ ਕੇ ਤੇ ਫਕੀਰਾਂ ਦੀ ਗੱਲ ਵੀ ਕਰੋ ਤੁਸੀਂ ਆ ਦੇਖ ਲਿਓ ਵੀ ਪਿੰਡਾਂ 'ਚ ਨਾ ਸਾਡੇ ਪਵਾਦੀ 'ਚ ਦੋਗਲਾ ਬੰਦਾ ਕਹਿੰਦੇ ਆ ਇਹ ਤਿੰਨ ਗਲਾ ਹੈਗਾ ਤਿੰਨ ਵਾਰੀ ਇਲੈਕਸ਼ਨ ਲੜਿਆ ਤਿੰਨੇ ਵਾਰੀ ਅਲੱਗ-ਅਲ ਕਦੇ ਕਾਂਗਰਸ ਨੂੰ ਗਾਲਾਂ ਕੱਢਦਾ ਆ ਕਦੇ ਆਪ ਨੂੰ ਗਾਲਾਂ ਕੱਢਦਾ ਆ ਕਦੇ ਦੋਨਾਂ ਨੂੰ ਗਾਲਾਂ ਕੱਢਦਾ ਆ ਸੋ ਫਕੀਰਾਂ ਨੇ ਤੁਸੀਂ ਦੱਸੋ ਵੀ ਜਿਹੜੀ ਲੋਕ ਸਭਾ ਦੇ ਅੰਦਰ ਜ਼ਿੰਮੇਵਾਰੀ ਉਹਨੂੰ ਮਿਲੀ 55% ਹਾਜ਼ਰੀਆਂ 27 ਵਾਰੀ ਲੋਕ ਸਭਾ ਚ ਟੋਟਲ ਬੋਲਿਆ ਹੈਗਾ ਤੇ ਕਿੰਨੇ ਵਾਰੀ ਕਿਸਾਨਾਂ ਬਾਰੇ ਬੋਲਿਆ ਕਿੰਨੇ ਵਾਰੀ ਵਪਾਰੀਆਂ ਬਾਰੇ ਵਾਸਤੇ ਬੋਲਿਆ ਕਿੰਨੇ ਵਾਰੀ ਕਰਮਚਾਰੀਆਂ ਔਰ ਗਰੀਬਾਂ ਦੀ ਗੱਲ ਕਰੀ ਆ ਗਾਂਧੀ ਸਾਹਿਬ ਦੱਸਣ ਤੇ ਲੋਕਾਂ ਨੂੰ ਕੀ ਫੀਲ ਕਰਨਾ ਚਾਹੀਦਾ ਲੋਕਾਂ ਨੂੰ ਅਪੀਲ ਕਰਦਾ ਕਿ ਕਿਰਦਾਰ ਔਰ ਕਾਰਗੁਜ਼ਾਰੀ ਤੇ ਫੈਸਲੇ ਜਨੈਲ ਚੰਗਰ ਅਠੌਰ ਤੇ ਅਲੀਪੁਰ ਰਾਇਆ ਵਾਰ ਨੰਬਰ 18 ਹੈ ਅੱਜ ਅਕਾਲੀ ਦਲ ਜਿਹੜੀ ਇੱਥੇ ਰੈਲੀ ਸੀ ਕਿੱਥੇ ਤੱਕ ਹਾਂਜੀ ਅਕਾਲੀ ਦਲ ਦੀ ਰੈਲੀ ਜਿਹੜੀ ਹਾਂਜੀ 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 ਬਹੁਤ ਵਧੀਆ ਲੱਗਾ ਜੀ ਬਹੁਤ ਚੰਗੇ ਵਧੀਆ ਇਨਸਾਨ ਨੇ ਉਹਨਾਂ ਦਾ ਆਉਣਾ ਇੱਥੇ ਸਾਡੇ ਵਿੱਚ ਬਹੁਤ ਵਧੀਆ ਲੱਗਿਆ ਇਮਾਨਦਾਰ ਵਧੀਆ ਬੰਦੇ ਨੇ ਬੜੀ ਇਹਦੀ ਕੀ ਅਸਮੱਤੇ ਹੈਗੇ ਤੁਸੀਂ ਗੱਲ ਕਰ ਰਹੇ ਜਿਕਰ ਕਰ ਰਹੇ ਹਾਲੀਪੁਰ ਏਰੀਆ ਦੇ ਵਿੱਚ ਕਿੰਨੇ ਕਿ ਦਿੱਕਤ ਹੈਗੀ ਹੈ? ਦਿੱਕਤ ਬਹੁਤ ਹੈ ਜੀ ਜਦੋਂ ਦੀ ਇਹ ਸਰਕਾਰ ਆਈ ਹੈ ਪਹਿਲਾਂ ਤਾਂ ਉਹਦੇ ਇਹਨਾਂ ਨੇ ਸਾਰੇ ਕੰਮ ਬੰਦ ਕੀਤੇ ਜਿ ਇਤਰਾਮ ਬਾਜੀਗਰ ਕਨਸਲਾ ਜਿੰਨੇ ਕਿ ਸ਼ੁਰੂ ਹੋਈ ਉੱਥੇ ਹੀ ਬੰਦ ਕਰਤੀ ਸਾਡਾ ਪਾਰਕ ਉਹ ਵੀ ਬੰਦ ਕਰਤਾ ਸਾਡੇ ਉਹ ਜੋ ਸਟਰੀਟ ਜਿਹੜੀ ਬੰਦ ਹੋ ਗਈ ਮੇਰੇ ਬਾਟ ਚ ਉਹ ਮੁੜ ਕੇ ਨਹੀਂ ਚੱਲੀ ਬਹੁਤ ਅਸੀਂ ਕਈ ਵਾਰ ਜਾ ਜਾ ਕੇ ਆ ਹੁਣ ਸ਼ਿਵਲ ਦਾ ਹਾਲ ਦੇਖ ਰੋ ਕੀ ਹਾਲ ਉਹ ਸਾਹਮਣੇ ਦੇਖੋ ਗ੍ਰਾਂਟ ਗ੍ਰਾਂਟ ਆਈ ਸੀਗੀਆਂ ਜੀ ਕਿਵੇਂ ਕੀ ਦਿੱਕਤ ਕੋ ਗ੍ਰਾਂਟ ਉਹ 21 ਜਨਵਰੀ ਤੋਂ ਅਸੀਂ ਚਲੋ ਕਾਰਜਕਾਰੀ ਐਮਸੀ ਆ ਉਹਨੂੰ ਮੌਜੂਦਾ ਤੇ ਸਾਡੀ ਅਸੀਂ ਆਪਣੇ ਆਪ ਨੂੰ ਕਹਿ ਨਹੀਂ ਸਕਦੇ ਪਰ ਕਾਰਜਕਾਰੀ ਐਮਸੀ ਜਿਵੇਂ ਬੋਰਡ ਲਾ ਰਹੇ ਆ ਲੋਕਾਂ ਤੇ ਕੰਮ ਕਰ ਰਹੇ ਆ ਜੀ ਸਾਰੇ ਸਰਕਾਰ ਦਾ ਕਹਿਰੀ ਕੰਮ ਬੜੇ ਵਧੀਆ ਹੋਏ ਨੇ ਸਫਾ ਤੋਂ ਹੋਈ ਨਹੀਂ ਕੋਈ ਕੰਮ ਨਹੀਂ ਉਹ ਤੁਹਾਡੇ ਸਾਹਮਣੇ ਬੋਰਡ ਲਾਇਆ ਹੈ ਜੀ ਉਹਨਾਂ ਨੂੰ ਇਹ ਪੁੱਛੋ ਵੀ ਇੱਥੇ ਕੰਮ ਕੀ ਹੋਇਆ ਤੁਹਾਡਾ ਕੁਝ ਵੀ ਬੋਰਡ ਲਾਉਂਦੇ ਤਾਂ ਆਪਣੇ ਹਰਮਿੰਦਰ ਸਿੰਘ ਪਠਾਨ ਮਾਜਰਾ ਜੀ ਉਹ ਬੋਰਡ ਲੱਗਾ ਕੀ ਕੰਮ ਹੋਇਆ ਬੋੜੇ ਹੀ ਪਿੰਡ ਦੇ ਵਿਕਾਸ ਦਾ ਇਹ ਹੈ ਜੀ ਬਹੁਤ ਹੀ ਕੀਤਾ ਗਿਆ ਸ਼ੁਰੂ ਕੀਤਾ ਕੁਝ ਵੀ ਨਹੀਂ ਮਤਲਬ ਬੋੜੀ ਲੱਗੇ ਕੰਮ ਬੰਦ ਹੋਏ ਨੇ ਪੀਸਾ ਕੰਮ ਬੰਦ ਹੋਏ ਨੇ ਜਿਹੜੇ ਚੱਲ ਰਹੇ ਸੀ ਉਹ ਬੰਦ ਹੋਏ ਨੇ ਕੰਮ ਕੁਝ ਨਹੀਂ ਹੋਇਆ ਪਟਿਆਲੇ ਦੇ ਤਾਂ ਮੌਜੂਦਾ ਕੈਬਨਿਟ ਮੰਤਰੀ ਵੀ ਨੇ ਡਾਕਟਰ ਬਲਬੀਰ ਸਿੰਘ ਉਹ ਵੀ ਕੈਬਨਿਟ ਨਹੀਂ ਨਹੀਂ ਧੰਨਵਾਦ ਉਹ ਤਾਂ ਦੇਖੋ ਉਹਨਾਂ ਨੇ ਤਾਂ ਸਾਡੀ ਜਿਹੜੀ ਉਹਨਾਂ ਤੋਂ ਆਮ ਕਹਿੰਦੇ ਨੇ ਉਹ ਵੀ ਜਿਹੜੇ ਗੁੱਜੇ ਅੰਥੀ ਨੇ ਆਰਟੀਆਂ ਦੇ ਉਹਨਾਂ ਦੀ ਕਿਸੇ ਦੀ ਸੁਣੋਂ ਨਾ ਉਹ ਸਾਡੀ ਵਾਕਈ ਉਹੀ ਗੱਲ ਹੈ ਫਿਰ ਤੁਸੀਂ ਐਮ ਸੀ ਰਾਓ ਤੁਹਾਡੇ ਅੱਛਾ ਕਮਿਸ਼ਨ ਕਿੰਨੀ ਗ੍ਰਾਂਟ ਆਈ ਸੀ ਹਜੀ ਸਾਡੇ ਟਾਈਮ ਤੋਂ ਬਹੁਤ ਘਰਾਟ ਆਈ ਸਾਡੇ ਟਾਈਮ ਤੋਂ ਆਏ ਦੇਖੋ ਪਹਿਲਾਂ 5-6 ਕਰੋੜ ਜਮੈਂ ਫੋਕਲ ਪੈਂਚ ਵੀ ਲਗੀ ਇਕਤਾ ਨਗਰ ਇਹ ਵੀ ਮੇਰਾ ਦੋ ਹਲਕਿਆਂ ਦਾ ਬਾਟ ਸੀ ਮੇਰਾ ਇੱਕ ਤਾਂ ਸੀ ਇਕਤਾ ਨਗਰ ਇਹ ਵੀ ਇਹ ਬ੍ਰਹਮੇਂਦਰਾ ਜੀ ਦਾ ਇਹ ਸਨੌਰ ਹਲਕਾ ਸਾਰਾ ਇਹ 11000 ਵੋਟ ਹੈ ਇੱਧਰ ਇੱਧਰ ਵੀ ਕਾਫੀ ਕਮ ਹੋਇਆ ਬੋਟ ਚਰਮਨ ਨਾਲ ਹੁਣ ਮੀਟਿੰਗ ਹੋਈ ਹੈ ਕੀ ਕਹਿ ਕੇ ਗਏ ਉਹਨੇ ਕੀ ਕਰ ਦਿੱਤਾ ਜੀ ਫਿਰ ਲਾਲਤਾ ਹੁਣ ਆਪਾਂ ਉਹਨਾਂ ਨੂੰ ਜਿੱਤਣਾ ਅਸੀਂ ਚੋ ਚੜਿਆ ਕੰਮ ਤਾਂ ਜਦੋਂ ਜਿੱਤ ਕੇ ਆਉਣਗੇ ਫਿਰ ਕੰਮ ਕਾਹਨ ਉਸ ਤੋਂ ਪਹਿਲਾਂ ਤਾਂ ਬਾਕੀ ਉਮੀਦ ਆ ਬੰਦਾ ਬਹੁਤ ਵਧੀਆ ਇਨਸਾਨ ਬਲੇਸਵਰੀ ਲੋਕਾਂ ਨੂੰ ਲੱਗਦਾ ਵੀ ਚਿਹਰਾ ਦੇਖ ਕੇ ਵੋਟ ਪਾਉਣਗੇ ਬਿਲਕੁਲ ਪਾਣਗੇ ਉਹਦੇ ਵਿਚਾਰ ਬੋਲ ਵਧੀਆ ਨੇ ਜੀ ਗੋਲ ਬਾਣੀ ਚਿਹਰੇ ਤੋਂ ਵਧੀਆ ਇਨਸਾਨ ਲੱਗਦਾ ਹੈ ਵੀ ਲੋਕਾਂ ਨੇ ਫਰਕ ਕੀਤੀ ਹੋਈ ਬਹੁਤ ਵਧੀਆ ਇਨਸਾਨ